ਅੱਛਾ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜੀਵਨ ਹੈ ਜਿਹੜਾ ਬੜਾ ਅਨੋਖਾ ਜੀਵਨ ਹੈ। ਆਪ ਜੀ ਦਾ ਜਿਹੜਾ ਅਵਤਾਰ ਬਾਸਰ ਕੇ ਨਗਰ ਹੋਇਆ, ਪਰਿਵਾਰ ਵਿੱਚ ਧਾਰਮਿਕ ਬੰਦੇ ਸਨ, ਧਾਰਮਿਕ ਰੁਚੀ ਵਾਲੇ ਸਨ, ਪਰ ਧਾਰਮਿਕਤਾ ਸੀ, ਕਿਸੇ ਗੁਰੂ ਦੇ ਲੜ ਨਹੀਂ ਸੀ ਲੱਗੇ ਪਰਿਵਾਰ ਦੇ ਪਹਿਲਾਂ ਵੀ। ਉਸੇ ਤਰ੍ਹਾਂ ਆਪ ਵੀ ਵੱਡੇ ਸਨ, ਚਾਰ ਭਰਾ ਸਨ, ਆਪ ਸਾਰਿਆਂ ਤੋਂ ਵੱਡੇ ਸਨ। ਇਹ ਆਪ ਵੱਡੇ ਹੋਣ ਕਰਕੇ ਭਗਤੀ ਭਾਵ ਵਾਲੇ ਸਨ। ਪਿੰਡ ਦੇ ਵਿੱਚ, ਨਗਰ ਦੇ ਵਿੱਚੋਂ ਇਹਨਾਂ ਨੇ 6 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਸਾਧ ਸੰਗਤ ਤੀਰਥ ਯਾਤਰਾ 'ਤੇ ਜਾਣਾ, ਇਹ ਸੌਖਾ ਕੰਮ ਨਹੀਂ, ਹਰ ਕੋਈ ਨਹੀਂ ਜਾ ਸਕਦਾ। ਉਹੀ ਜਾ ਸਕਦਾ ਜਿਸ ਬੰਦੇ ਦੀ ਪ੍ਰਵਿਰਤੀ ਜਰਾ ਵੈਰਾਗੀ ਹੈ, ਨਹੀਂ ਤੇ ਕੰਮਾਂ ਕਾਰਾਂ 'ਚ ਬੰਦਾ ਇੰਨਾ ਫਸ ਜਾਂਦਾ, ਕਿੱਥੇ ਕੰਮਾਂ ਦੇ ਵਿੱਚੋਂ ਹਫ਼ਤਾ 10 ਦਿਨ ਕੱਢੇ ਜਾ ਸਕਦੇ। ਇਹ ਹਰ ਸਾਲ ਜਾਂਦੇ ਸਨ, ਆਪਣੇ ਜੀਵਨ ਨੂੰ ਸਾਧਿਆ ਵੀ ਸੀ, ਝੂਠ ਨਹੀਂ ਸੀ ਬੋਲਦੇ ਕਦੇ, ਜ਼ਿੰਦਗੀ 'ਚ ਕਦੇ ਕਿਸੇ ਨਾਲ ਬੇਈਮਾਨਾ ਧੋਖਾ ਨਹੀਂ ਕੀਤਾ, ਚੋਰੀ ਯਾਰੀ ਤੋਂ ਉੱਤੇ ਉੱਠੇ ਹੋਏ ਸਨ, ਮਨ ਟਿਕਾਅ ਵਿੱਚ, ਸਹਿਜ ਵਿੱਚ ਸੀ। ਇੱਕ ਵਾਰ ਤੀਰਥ ਯਾਤਰਾ ਤੋਂ ਵਾਪਸ ਮੁੜ ਕੇ ਆਏ, ਰਸਤੇ ਵਿੱਚ ਇੱਕ ਗੁਰਮੁਖ ਸੰਤ ਦਾ ਮਿਲਾਪ ਹੋ ਗਿਆ। ਜਦੋਂ ਮਿਲਾਪ ਹੋਇਆ, ਉਹ ਇਹਨਾਂ ਦੇ ਆਚਰਣ ਤੋਂ, ਜੀਵਨ ਤੋਂ ਬੜਾ ਪ੍ਰਭਾਵਿਤ ਹੋਇਆ। ਇਕੱਠੇ ਘੁੰਮਦੇ ਆਏ, ਇਹਨਾਂ ਦੇ ਨਗਰ ਰਾਤ ਰੁਕ ਗਿਆ ਉਹ। ਜਦੋਂ ਰਾਤ ਨੂੰ ਪ੍ਰਸ਼ਾਦਾ ਪਾਣੀ ਛਕਿਆ, ਇਕੱਠਿਆਂ ਦੇ ਮੰਜੇ ਡਾਹ ਦਿੱਤੇ, ਬੈਠੇ ਗੱਲਬਾਤ ਚੱਲੀ। ਉਹ ਸੰਤ ਨੇ ਪੁੱਛਿਆ ਕਿ ਭਾਈ ਗੁਰਮੁਖਾ, ਤੇਰਾ ਸੁਭਾਅ ਬੜਾ ਨਿਮਰ ਹੈ, ਮਿੱਠਾ ਹੈ, ਬੜਾ ਸੁਚੇਤ ਔਰ ਸਿਆਣਾ ਹੈ, ਕਿਸੇ ਦਾ ਦਿਲ ਨਾ ਦੁਖ ਜਾਏ, ਕੌੜਾ ਨਹੀਂ ਬੋਲਦਾ। ਅੱਛਾ, ਤੇਰਾ ਗੁਰੂ ਕੌਣ ਹੈ? ਪਿਆ ਇਤਿਹਾਸ ਵਿੱਚ ਇਹ ਘਟਨਾ ਦਾ ਜ਼ਿਕਰ, ਜਿੰਨੇ ਇਤਿਹਾਸ ਦੇ ਗ੍ਰੰਥ ਸਾਰਿਆਂ 'ਚ ਲਿਖਿਆ ਹੋਇਆ।
ਉਹਨਾਂ ਨੇ ਆਖਿਆ, ਜੀ ਮੇਰਾ ਗੁਰੂ ਤੇ ਕੋਈ ਨਹੀਂ ਹੈ। ਉਸ ਸਾਧੂ ਨੇ, ਬਜ਼ੁਰਗ ਨੇ ਇਸ ਗੱਲ ਦਾ ਬੜਾ ਮਲਾਲ ਕੀਤਾ, ਦੁੱਖ ਕੀਤਾ, ਥੋੜ੍ਹਾ ਸਖਤ ਵੀ ਬੋਲਿਆ। ਸਖਤ ਲਹਿਜੇ ਵਿੱਚ ਕਹਿਣ ਲੱਗਾ ਵੀ ਜੇ ਤੇਰਾ ਗੁਰੂ ਨਹੀਂ ਸੀ ਕੋਈ, ਤੇ ਤੇਰੇ ਵਰਗੇ ਬੰਦੇ ਦੀ ਸੰਗਤ ਕਰਨ ਨਾਲ ਮੈਂ ਆਪਣੇ ਕੀਤੇ ਪੁੰਨ ਨਸ਼ਟ ਸਮਝਦਾ, ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਨਿਗੁਰੇ ਬੰਦੇ ਦਾ ਤਾਂ ਨਾਮ ਵੀ ਬੁਰਾ ਹੈ। ਇਹ ਗੱਲ ਜਦੋਂ ਸੁਣੀ, ਮਨ ਨੂੰ ਸੱਟ ਵੱਜ ਗਈ। ਔਰ ਉਹ ਜੋ ਸੰਤ ਰੁਕਿਆ ਨਹੀਂ ਰਾਤ ਇਹਨਾਂ ਕੋਲ, ਕਹਿੰਦਾ ਭਾਵੇਂ ਮੈਨੂੰ ਜੰਗਲ 'ਚ ਜਾਨਵਰ ਕਿਉਂ ਨਾ ਖਾ ਜਾਣ, ਸ਼ੇਰ ਬਘਿਆੜ ਮੇਰੇ ਜਿਸਮ ਨੂੰ ਕਿਉਂ ਨਾ ਖਾ ਜਾਣ, ਉਹ ਚੰਗਾ, ਹਾਥੀ ਮੈਨੂੰ ਦਰੜ ਕਿਉਂ ਨਾ ਦੇਵੇ, ਸੱਪ ਮੈਨੂੰ ਡੰਗ ਕਿਉਂ ਨਾ ਮਾਰ ਦੇਵੇ ਜੰਗਲਾਂ ਵਿੱਚ, ਪਰ ਤੇਰੀ ਸੰਗਤ 'ਚ ਨਹੀਂ ਮੈਂ ਰਹਿਣਾ। ਇਹਨਾਂ ਦੇ ਮਨ ਨੂੰ ਉਸ ਵੇਲੇ ਇਸ ਗੱਲ ਦੀ ਹੈਰਾਨੀ ਹੋਈ ਵੀ ਇੰਨਾ ਜ਼ਰੂਰੀ ਹੈ। ਤਾਂ ਫਿਰ ਮਨ ਦੇ ਵਿੱਚ ਵੈਰਾਗ ਹੋ ਗਿਆ, ਮਨ ਬੈਰਾਗੀ ਹੋਏ ਅਤੀਤਾ, ਮਨ ਵਿੱਚ ਵੈਰਾਗ ਹੋ ਗਿਆ, ਨਾਮ ਜਪਣ ਦੀ ਤੀਬਰ ਇੱਛਾ ਜਾਗ ਗਈ। ਉਹਨਾਂ ਨੇ ਪੁੱਛਿਆ ਵੀ ਨਾਮ ਜਪਦਾ ਕੋਈ ਗੁਰਮੰਤਰ ਲੈ ਕੇ? ਕਹਿੰਦੇ ਨਾਮ ਤਾਂ ਨਹੀਂ ਜਪਦਾ, ਤਾਂ ਕੰਮ ਤੇ ਚੰਗੇ ਕਰਦਾ। ਸੰਤ ਲੋਕ ਪੜ੍ਹਿਆ ਕਰਦੇ, ਮਨ ਹੋ ਕੇ ਸੀ ਵੈਰਾਗੀ ਉੱਠ ਚੱਲਿਆ ਨਾਮ ਦੇ ਜਪਣ ਵਾਸਤੇ। ਨਾਮ ਲਈ ਗੁਰੂ ਦਾ ਮੰਤਰ ਹੋਣਾ ਲਾਜ਼ਮੀ ਹੈ। ਤਾਂ ਫਿਰ ਇਤਨੇ ਵੈਰਾਗੀ ਹੋਏ ਕਿ ਹੁਣ ਕਿਹੜਾ ਗੁਰੂ ਦੇਖਾਂ। ਫਿਰ ਉਸ ਵੇਲੇ ਆਪਣੇ ਹੀ ਘਰ ਆਪਣੇ ਭਤੀਜੇ ਭਾਈ ਜੱਸੂ ਦੀ ਪਤਨੀ, ਭਾਈ ਮਾਣਕ ਚੰਦ ਦੀ ਨੂੰਹ ਬੀਬੀ ਅਮਰੋ, ਉਹਨਾਂ ਦੇ ਕੋਲੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣੀ, ਜਪਜੀ ਸਾਹਿਬ ਆਸਾ ਕੀ ਵਾਰ ਸੁਣ ਕੇ ਮਨ ਵਿੱਚ ਵੈਰਾਗ ਜਾਗਿਆ, ਪ੍ਰੇਮ ਜਾਗਿਆ ਤੇ ਬੀਬੀ ਅਮਰੋ ਨੂੰ ਬੇਨਤੀ ਕੀਤੀ ਵੀ ਮੈਨੂੰ ਇਸ ਪੁਰਖ ਦੇ ਦਰਸ਼ਨ ਕਰਾਓ ਜਿਸ ਦੀ ਬਾਣੀ ਤੁਸੀਂ ਗਾ ਰਹੇ ਹੋ। ਉਹਨਾਂ ਨੇ ਦੱਸਿਆ ਵੀ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਪਰ ਹੁਣ ਗੁਰੂ ਨਾਨਕ ਦੇਵ ਜੀ ਦੀ ਗੁਰਿਆਈ ਦੇ ਉੱਤੇ ਗੁਰੂ ਅੰਗਦ ਦੇਵ ਜੀ ਸੁਭਾਇਮਾਨ ਹਨ, ਉਹ ਮੇਰੇ ਪਿਤਾ ਹਨ। ਤਾਂ ਇਸ ਤਰੀਕੇ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਵਿੱਚ ਜਾਂ ਦੂਜੇ ਰੂਪ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਬਾਬਾ ਅਮਰਦਾਸ ਜੀ ਨੂੰ ਮਿਲਾਪ ਹੋਇਆ। ਜਦੋਂ ਆਪ ਦਾ ਮਿਲਾਪ ਹੁੰਦਾ ਹੈ, ਉਦੋਂ ਵੀ ਆਪ ਜੀ ਦੀ ਉਮਰ ਵਡੇਰੀ ਸੀ। ਜਦੋਂ ਬੰਦਾ ਰਿਟਾਇਰਮੈਂਟ ਤੋਂ ਵੀ ਉੱਤੇ ਲੰਘ ਜਾਂਦਾ 10 ਸਾਲ, ਬਜ਼ੁਰਗੀ ਵਿੱਚ ਜਦੋਂ ਮਿਲੇ, ਫਿਰ ਬਹੁਤ ਵੱਡੀ ਸੇਵਾ ਗੁਰੂ ਨਾਨਕ ਦੇ ਘਰ ਦੀ ਆਪ ਨੇ ਕੀਤੀ। ਇੰਨੀ ਸੇਵਾ ਕੀਤੀ ਜਿਹਦਾ ਅੰਤ ਕੋਈ ਨਹੀਂ। ਲਗਭਗ 11-12 ਸਾਲ ਬਹੁਤ ਵੱਡੀ ਘਾਲਣਾ ਕੀਤੀ। ਫਿਰ ਗੁਰਿਆਈ ਗੱਦੀ ਆਪ ਨੂੰ ਮਿਲੀ। ਜਦੋਂ ਗੁਰਿਆਈ ਗੱਦੀ ਆਪ ਨੂੰ ਪ੍ਰਾਪਤ ਹੋਈ ਤੇ ਆਪ ਜੀ ਦੀ ਬਾਣੀ ਜਦੋਂ ਗੁਰੂ ਅਮਰਦਾਸ ਜੀ ਦੀ ਪੜ੍ਹਦੇ ਹਾਂ ਤੇ ਗੁਰੂ ਦੀ ਮਹਿਮਾ ਬਹੁਤ ਆਪ ਜੀ ਦੀ ਬਾਣੀ ਵਿੱਚ। ਆਨੰਦ ਸਾਹਿਬ ਆਮ ਪ੍ਰਚਲਿਤ ਇਹਨਾਂ ਦੀ ਬਾਣੀ ਵਿੱਚੋਂ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਦੇਖੋ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੈ। ਤਾਂ ਸਾਰੇ ਆਨੰਦ ਸਾਹਿਬ ਨੂੰ ਪੜ੍ਹੋ, ਉਹਦੇ ਵਿੱਚ ਲਗਭਗ ਹਰੇਕ ਪੌੜੀ ਵਿੱਚ ਜਾਂ ਅਗਲੀ ਪੌੜੀ ਵਿੱਚ ਗੁਰੂ ਮਹਿਮਾ ਵਰਣਿਤ ਹੈ। ਤੇ ਪਰਮੇਸ਼ਰ ਵਾਹਿਗੁਰੂ ਜੀ ਦੇ ਸਿਮਰਨ ਦੀ ਮਹਿਮਾ ਔਰ ਗੁਰੂ ਦੀ ਸੇਵਾ, ਗੁਰ ਮਹਿਮਾ, ਗੁਰ ਸੇਵਾ, ਪ੍ਰਭੂ ਮਹਿਮਾ, ਇਹ ਤਿੰਨ ਚੀਜ਼ਾਂ ਗੁਰੂ ਅੰਗਦ ਦੇਵ ਜੀ ਦੀ ਬਾਣੀ ਚੋਂ ਮਿਲਣਗੀਆਂ। ਜ਼ਿਆਦਾ ਗੁਰ ਸੇਵਾ ਮਿਲੇਗੀ, ਸਤਿਗੁਰੂ ਦੀ ਸੇਵਾ ਜਿਹੜੀ। ਤਾਂ ਇਸ ਤਰੀਕੇ ਆਪ ਜੀ ਦਾ ਜੀਵਨ ਸੀਗਾ।